ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome to our new vlog। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ YouTube channel ਤੇ। ਸਾਰਿਆਂ ਨੂੰ ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ। ਅਸੀਂ ਜਾ ਰਹੇ ਹਾਂ ਖੇਤ ਮੱਥਾ ਟੇਕਣ। ਮੇਰੇ ਤੇ ਦੀਦੀ ਸੇਮ ਸੇਮ ਸੂਟ ਪਾਇਆ, ਸੇਮ ਪਿੰਚ ਹੋ ਗਈ ਅੱਜ ਆਪਣੀ। ਹੈਂ? ਤੜਕੇ ਲੱਗ ਗਏ। Happy Diwali. Happy Diwali ਦੀਦੀ। ਦੀਵਾਲੀ ਵਾਲੇ ਦਿਨ ਵੀ ਦੀਦੀ ਦਾ ਸਕੂਲ ਲੱਗ ਰਿਹਾ ਹੈਗਾ। ਮੈਂ ਕੱਢਾਂ ਮੋਟੂ? ਮੈਂ ਕੱਢਾਂ? 1, 2, 3। ਜਾਂਦੀ ਜਾਂਦੀ ਹੋ ਜੂ ਉੱਥੋਂ ਤੱਕ। ਮੱਥਾ ਟੇਕ।
ਨਹੀਂ, ਨਹੀਂ।
ਅਸੀਂ ਪਹਿਲੀ ਵਾਰ ਮੰਮੀ ਤੋਂ ਬਿਨਾਂ ਮੱਥਾ ਟੇਕਣ ਆਏ। ਮੰਮੀ ਕਹਿੰਦੀ ਮੇਰੀ ਜ਼ਿੰਮੇਵਾਰੀ ਸੰਭਾਲੋ।
ਇਹ ਬਿਲਕੁਲ ਸੇਮ ਸੇਮ ਹੋ ਗਿਆ ਨਾ।
ਆ ਦੇਖੋ ਕਿੰਨੇ ਵਧੀਆ ਲੱਗ ਰਹੇ ਆ ਬਸ ਸੇਮ।
ਨਾਲੇ ਪਤਾ ਨਹੀਂ ਸੀ।
ਮੈਂ ਦੇਖੋ ਰਿੱਕੀ ਦੇ ਚੱਪਲਾਂ ਪਾਇਆ। ਆ ਦੇਖੋ, ਸੇਮ ਕਲਰ ਹੀ ਲੱਗ ਰਿਹਾ ਜਮਾਂ ਹੀ ਆਪਣਾ। ਆ ਖੇਤ ਵਾਲੀ ਮੱਟੀ ਆ ਬਈ। ਅਸੀਂ ਇੱਥੇ ਦੀਵਾਲੀ ਵਾਲੇ ਦਿਨ ਤਾਂ ਨਹੀਂ ਟੇਕਦੇ ਹੁੰਦੇ, ਦੀਵਾਲੀ ਵਾਲੇ ਦਿਨ ਹੀ ਹੈ ਨਾ, ਮੱਸਿਆ। ਮੱਸਿਆ ਵਾਲੇ ਦਿਨ ਅਸੀਂ ਇੱਥੇ ਮੱਥਾ ਟੇਕਦੇ ਹੁੰਦੇ ਆ। ਸਾਰੀਆਂ ਹੀ ਆਉਂਦੀਆਂ ਹੁੰਦੀਆਂ ਨਾ ਆਪਣੇ ਸਾਰੇ ਘਰਾਂ ਦੇ।
ਟੇਕ ਕੇ ਮੱਥਾ।
ਹੈਪੀ ਦੀਵਾਲੀ ਕਹਾਂਗੇ ਅੱਜ। ਲਓ ਲਓ ਬਈ, ਅਸੀਂ ਇੱਕ ਮੇਨ ਚੀਜ਼ ਭੁੱਲ ਗਏ, ਕਿਉਂਕਿ ਅਸੀਂ ਇੱਥੋਂ ਮੱਥਾ ਟੇਕ ਕੇ ਮਤਲਬ ਜਿਹੜੀਆਂ ਜਠਾਣੀਆਂ ਹੁੰਦੀਆਂ ਨੇ, ਦਰਾਣੀਆਂ, ਉਹਨਾਂ ਦੇ ਪੈਰੀਂ ਹੱਥ ਲਾਉਂਦੀਆਂ ਹੁੰਦੀਆਂ ਨੇ ਵੀ ਆਪਦੀ ਸੱਸਾਂ ਦੇ ਵੀ, ਤੇ ਜਦੋਂ ਜਠਾਣੀ ਆਵੇ ਨਾਲ ਉਹਦੇ ਹੀ ਪੈਰੀਂ ਹੱਥ ਲਾਉਂਦੇ।
ਠੀਕ ਹੈ,
ਜਿਉਂਦੀ ਵਸਦੀ ਰਹੇ ਬਈ। ਮੰਮੀ ਮੇਰੇ ਆਏ ਆਏ। ਲੈ ਮੰਮੀ ਪ੍ਰਸ਼ਾਦ ਦੇ ਦੀ, ਮੈਂ ਚਾਹ ਵੀ ਨਹੀਂ ਪੀਤੀ।
ਇਹਦੀ ਰੋਟੀ ਲਾਹ ਦੇ ਮੈਂ।
ਹਾਂ, ਕੋਈ ਨਹੀਂ ਸੀ ਆਇਆ ਹਜੇ, ਅਸੀਂ ਪਹਿਲਾਂ ਮੱਥਾ ਸੀ ਟੇਕਿਆ ਅੱਜ। ਇਹ ਕਿੱਥੋਂ ਫੜ ਕੇ ਲਿਆਏ ਸੀ? ਕਿਸ ਤੋਂ? ਕਿੱਥੋਂ ਫੜ ਕੇ ਲਿਆਏ ਸੀ? ਓਕੇ। ਲਓ ਬਈ, ਸਾਰਿਆਂ ਨੂੰ ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ। ਇੱਧਰ ਮੈਨੂੰ ਗਿਫਟ ਆਏ ਸੀਗੇ, ਇੱਕ ਆਹ ਗਿਫਟ ਆਇਆ ਸੀ, ਠੀਕ ਹੈ। ਆ ਆਪਾਂ ਨੂੰ ਸੰਧਾਰਾ ਆਇਆ ਸੀ, ਕੱਲ੍ਹ ਡਿੱਖਾਂ ਨੇ ਡੈਡੀ ਕੇ ਲੈ ਕੇ ਗਏ ਸੀ। ਆ ਮੇਰੀ ਭੂਆ ਦੇ ਕੇ ਗਈ ਸੀ ਸੰਧਾਰਾ। ਆ ਮੈਨੂੰ ਹਨੀ ਵੀਰੇ ਨੇ ਗਿਫਟ ਦਿੱਤਾ ਸੀ। ਬਾਕੀ ਬਹੁਤ ਸਾਰਾ ਸੰਧਾਰਾ ਆਇਆ ਸੀ, ਉਹ ਆਪਾਂ ਕੰਮ ਵਾਲੀਆਂ ਭੈਣਾਂ ਨੂੰ ਵੀ ਇੱਕ ਇੱਕ ਡੱਬਾ ਬਣਾ ਕੇ ਦੇਤਾ ਵੀ ਚਲੋ ਦੀਵਾਲੀ ਆ, ਮੂੰਹ ਮਿੱਠਾ ਹੋ ਜੂ ਸਾਰਿਆਂ ਦਾ। ਚਾਹ ਧਰੀ ਇੱਥੇ।
ਲਓ ਵੀ ਗਾਇਜ਼, ਆਪਾਂ ਸ਼ਾਪ ਤੇ ਜਾਣ ਵਾਸਤੇ ਹੋ ਗਏ ਹਾਂ ਤਿਆਰ। ਆਪਾਂ ਅੱਜ ਨਿਊ ਸ਼ਾਪ ਤੇ ਜਾਣਾ, ਪੁਰਾਣੀ ਤੇ ਨਹੀਂ ਜਾਣਾ, ਠੀਕ ਹੈ? ਨਵੀਂ ਦੁਕਾਨ ਤੇ ਜਾ ਰਹੇ ਹਾਂ। ਮੈਂ, ਰਿੱਕੀ, ਮੁਮਤਾਜ਼ ਐਂਡ ਰਾਜ। ਲਓ ਬਈ ਗਾਇਜ਼, ਮੈਂ ਤੇ ਸ਼ਰਨਦੀਪ ਨੇ ਅੱਜ ਪਾਉਣੇ ਅਸੀਂ ਕੁੜਤੇ ਪਲਾਜ਼ੋਆਂ ਦੇ ਨਾਲ, ਤੇ ਅੱਜ ਅਸੀਂ ਦੀਵਾਲੀ ਲਈ ਸਪੈਸ਼ਲ ਰੈਡੀ ਹੋਵਾਂਗੇ ਦੋਨੇ ਭੈਣਾਂ। ਫਿਰ ਅਸੀਂ ਗੁਰਦੁਆਰਾ ਅੜੀਸਰ ਸਾਹਿਬ ਵੀ ਮੱਥਾ ਟੇਕਣਾਗਾ, ਠੀਕ ਹੈ? ਤੇ ਉੱਥੇ ਬੁਟੀਕ ਤੇ ਵੀ ਦੀਵੇ ਲਗਾਉਣੇ ਆ ਤੇ ਆਪਣੀ ਨਵੀਂ ਦੁਕਾਨ ਤੇ ਵੀ ਦੀਵੇ ਲਗਾਉਣੇ ਆ। ਤਾਂ ਅਸੀਂ ਪਹਿਲਾਂ ਘਰੇ ਜਾਂਦੇ ਆ, ਠੀਕ ਹੈ, ਹਨਾ ਰਿੱਕੀ? ਫਿਰ ਰਿੱਕੀ ਨੂੰ ਨਾਲ ਲੈ ਕੇ ਆਵਾਂਗੇ। ਦੇਖੀ, ਦੀਵਾਲੀ ਵੇਲੇ ਉਹੀ ਹੁੰਦਾ ਵੀ ਧੂੰਆਂ ਜਿਹਾ ਚੜ ਜਾਂਦਾ ਹੁੰਦਾ ਨਾ, ਪਟਾਕਿਆਂ ਪਟੂਕਿਆਂ ਕਰਕੇ ਮੌਸਮ ਉਵੇਂ ਹੋਇਆ ਪਿਆ, ਸਹੀ ਗੱਲ ਆ।
ਹੋਰ। ਕਿਉਂਕਿ ਦੀਵਾਲੀ ਕੱਲ ਮਨਾ ਲਈ ਅੱਧੇ ਲੋਕਾਂ ਨੇ, ਅੱਧੇ ਅੱਜ ਮਨਾ ਰਹੇ ਆ।
ਫਿਰ ਆਪਣੇ ਹਰਮੰਦਰ ਸਾਹਿਬ ਹੋ ਗਿਆ ਸੀ ਨਾ ਵੀ ਬੰਦੀ ਛੋੜ ਦਿਵਸ ਅੱਜ ਆ। ਆਪਾਂ ਪੰਜਾਬ ਦੇ ਵਿੱਚ ਮਨਾਉਣੇ ਤਾਂ ਬੰਦੀ ਛੋੜ ਦਿਵਸ ਆ। ਲਓ ਬਈ, ਪਹੁੰਚ ਗਏ ਬਈ ਆਪਾਂ ਘਰੇ। ਹੁਣ ਹੋਵਾਂਗੇ ਆਪਾਂ ਰੈਡੀ, ਫਿਰ ਆਪਾਂ ਜਾਵਾਂਗੇ ਗੁਰਦੁਆਰਾ ਅੜੀਸਰ ਸਾਹਿਬ। ਮੈਂ, ਰਿੱਕੀ ਤੇ ਸ਼ਰਨ ਦੀਦੀ ਘਰੇ ਪਹੁੰਚ ਗਏ। ਕਿਹੜਾ ਖੁਸ਼ ਹੋ ਗਿਆ ਜੀ ਯਾਰ। ਲਓ ਬਈ, ਆਪਾਂ ਪਹੁੰਚ ਗਏ ਘਰੇ ਤੇ ਅਸੀਂ ਦੋਨਾਂ ਭੈਣਾਂ ਨੇ ਸੋਚਿਆ ਸੀ ਵੀ ਅਸੀਂ ਕੱਲ ਨੂੰ ਕੁੜਤੇ ਪਾਉਣੇ ਆ, ਤੇ ਕਿਹਾ ਮੈਂ ਇਕੱਲਾ ਕੁੜਤਿਆਂ ਦਾ ਸੀ, ਬਟ ਮੈਂ ਨਾਲ ਪਲਾਜ਼ੋ ਵੀ ਲੈ ਕੇ ਆਈ ਆ ਤੇ ਤੁਹਾਨੂੰ ਬਹੁਤ ਸੋਹਣਾ ਲੱਗੂਗਾ।
ਹੂੰ। ਹੂੰ। ਠੀਕ ਹੈ। ਆ ਜੀ ਮੈਂ ਦਿਖਾ।
ਮਤਲਬ ਮੈਂ ਕਲਰ ਇਦਾਂ ਕਲਰਫੁੱਲ ਜੀ, ਹਾਂ, ਕੁੜਤਾ,
ਦੀਵਾਲੀ ਤੇ। ਹਾਂ,
ਕਿਉਂਕਿ ਸਾਨੂੰ ਬਹੁਤ ਗਰਮੀ ਲੱਗ ਰਹੀ ਹੈ ਤੇ ਅਸੀਂ ਕਾਟਨ ਦਾ ਕੁੜਤਾ, ਮਤਲਬ ਇਹ ਆ ਵੀ ਅੱਜ ਅੱਜ ਪੈ ਜੂ ਸਾਡਾ ਕਾਟਨ ਦਾ ਕੁੜਤਾ, ਮੁੜ ਕੇ ਅਸੀਂ ਗਰਮੀਆਂ 'ਚ ਪਾ ਲਾਂਗੇ।
ਗਰਮੀ ਹੈਗੀ ਹੈ। ਹਾਂ ਹਾਂ, ਸੁੰਦਰ ਪ੍ਰਿੰਟ ਸੋਹਣਾ ਨਾ।
ਦੇਖੋ, ਖੋਲ ਕੇ ਦੇਖ ਲਓ ਸਾਰਾ। ਯੈਸ, ਟਾਈਟ ਕਰਨਾ ਹੋਇਆ ਤੁਸੀਂ ਕਰ ਲਿਓ। ਕੇਰਾ ਮੈਂ ਤੁਹਾਡਾ ਸਾਈਜ਼ XXL ਹੀ ਲਿਆ,
ਠੀਕ ਹੈ।
ਕਿਉਂਕਿ ਨਹੀਂ ਨਹੀਂ, ਮਤਲਬ ਇਹ ਚੀਜ਼ ਆ ਵੀ ਦੀਦੀ ਦੇ XXL ਨਹੀਂ ਆਉਂਦਾ,
ਗਾਇਸ ਨਹੀਂ, ਮੇਰਾ ਐਮ, ਗਾਇਸ ਮੇਰੇ ਐਮ ਆਉਂਦਾ।
ਐਮ ਆਉਂਦਾ ਗਾ, ਪਰ ਮਤਲਬ ਕਿ ਉਹ ਹੁੰਦਾ ਨਾ ਕੁੜਤਾ ਥੋੜਾ ਲੂਜ਼ ਸੋਹਣਾ ਲੱਗਦਾ, ਤਾਂ ਦੀਦੀ ਥੋੜੀ ਜਿਹੀ ਫਿਟਿੰਗ ਪਾਉਣਗੇ ਇਹ ਚ ਬਸ, ਤਾਂ ਉਹ ਅੱਛਾ ਲੱਗਦਾ ਲੂਜ਼।
ਹਾਂ,
ਮੈਂ ਵੀ ਆਪ, ਮੇਰਾ ਸਾਈਜ਼ ਐਸ ਆ, ਮੈਂ ਲੈ ਲੈ ਕੇ ਆਈ ਹਾਂ।
ਹੂੰ, ਠੀਕ ਹੈ, ਤਾਂ ਹੀ ਐਕਸ।
ਪਹਿਲਾਂ ਮੈਂ ਦੋਨਾਂ ਦਾ ਇੱਕੋ ਜਿਹਾ ਲੈਂਦਾ ਸੀ,
ਹਾਂ, ਇੱਕੋ ਜਿਹੇ ਵਾਂਗੂ ਹੀ ਆ।
ਫਿਰ ਉਹਦੇ ਵਿੱਚ ਸਾਈਜ਼ ਨਹੀਂ ਨਾ ਮਿਲਿਆ XXL, ਫਿਰ ਮੈਂ ਐਲ ਲੈ ਲਿਆ।
ਹਾਂ, ਪ੍ਰਿੰਟ ਕਿੱਥੇ ਦੇਖੋ ਤੇ ਦੇਖਿਆ ਤੇਰੀ ਵਾਰ ਦੇਖਿਆ ਮੈਨੂੰ ਲੱਗਦਾ।
ਪਤਾ ਨਹੀਂ ਦੇਖਿਆ ਹੋਣਾ ਤੁਸੀਂ ਕਿਤੇ, ਦੇਖੋ ਮੋਟੂ ਲੈ
ਹਾਂ, ਪਲਾਜੋ।
ਬਾਲਾ ਸੋਹਣਾ, ਤੁਹਾਡਾ ਫੇਵਰੇਟ ਪਲਾਜੋ ਬਣ ਜਾਣਾਗਾ।
ਹੂੰ।
ਨਾਲੇ ਵਾਈਟ ਹਮੇਸ਼ਾ ਕੰਮ ਆਊਗਾ ਆਪਣੇ ਦੋਵੇਂ ਭੈਣਾਂ ਦੇ।
ਹਾਂ।
ਨਾਲੇ ਪਤਾ ਕੀ ਹੈ, ਇਹਦੇ ਨਾਲ ਕਿਵੇਂ ਮਰਜ਼ੀ ਗਰਮੀ 'ਚ ਕੁੜਤੇ ਬਣਾ ਲਈਏ ਆਪਾਂ।
ਹੂੰ, ਜਿੰਨੇ ਮਰਜ਼ੀ।
ਕੇਰਾ ਮੈਂ ਯਾਰ ਸਾਈਜ਼ ਵੱਡਾ ਲੈਤਾ, ਪਤਾ ਕਿਉਂ? ਮੈਂ ਕਿਹਾ ਵੀ ਚਾਹੇ ਭੀੜਾ ਕਰ ਲਈਏ, ਕੋਈ ਚੱਕਰ ਨਹੀਂ।
ਹੂੰ।
ਹਾਂ ਦੇਖ,
ਭੀੜੇ ਤੋਂ ਖੁੱਲਾ ਨਹੀਂ ਹੁੰਦਾ, ਖੁੱਲੇ ਤੋਂ ਭੀੜਾ ਲੱਗਦਾ।
ਹਾਂ,
ਅੱਛਾ ਹੈ,
ਮੇਰੇ ਊਂ ਤਾਂ ਐਸ ਆਉਂਦਾਗਾ 28, ਪਰ ਮੈਂ ਐਮ ਲਿਆਂਦਾਗਾ।
ਠੀਕ ਹੈ, ਅੱਛਾ ਹੈ। ਅਬ ਕਦੋਂ ਕੁ ਜਾਣਾ ਆਪਾਂ?
ਚਲੋ ਬਸ ਹੋ ਜਾਓ ਰੈਡੀ। ਆਪਾਂ ਨੂੰ ਆਪਣੇ ਲਈ ਖੁਸ਼ਖਬਰੀ ਹੋਰ, ਆਪਾਂ ਨੂੰ ਸਕੂਟੀ ਤੇ ਨਹੀਂ ਜਾਣਾ ਪਊਗਾ।
ਰਿੱਕੀ।
ਰਿੱਕੀ is available
Rajwinder ਵੀ ਹੈ, ਉਹ ਕਹਿੰਦਾ ਮੈਨੂੰ ਜਾਂਦੇ ਹੋਏ ਬਸ ਅੜੀਸਰ, ਹਾਂ ਕਹਿੰਦਾ ਅੜੀਸਰ ਜਾਣਾ।
ਹੈਗਾ ਵੀਰਾ ਵੀ। ਠੀਕ, ਵਧੀਆ, ਫਿਰ ਤਾਂ ਚਾਰੇ ਇਕੱਠੇ ਜਾਵਾਂਗੇ। ਲਓ ਬਾਈ, ਖੁਸ਼ੀ ਦੀ ਗੱਲ ਇਹ ਵੀ ਹੈ ਵੀ ਅਸੀਂ ਚਾਰੇ ਇਕੱਠੇ ਜਾਵਾਂਗੇ, ਕਿਉਂਕਿ ਵਧੀਆ ਲੱਗਦਾ ਹੁੰਦਾ ਜਦੋਂ ਅਸੀਂ ਫੈਮਿਲੀ ਫੈਮਿਲੀ ਇਕੱਠੇ ਜਾਂਦੇ ਹਾਂ ਨਾ, ਅੱਛਾ ਲੱਗਦਾ ਸਾਨੂੰ। ਹੁਣ ਭੈਣ ਜੀ ਆਪਾਂ ਡਿਸਕਸ਼ਨ ਕਰ ਲਈਏ, ਇਹਦੇ ਨਾਲ ਨਾ ਆਪਾਂ ਚੱਪਲਾਂ ਪਾਵਾਂਗੇ ਦੋਵੇਂ ਭੈਣਾਂ। ਤੁਸੀਂ ਆਪ ਆਇਓ ਪਲਾਜ਼ੋ ਨਾਲ, ਤੇ ਮੈਂ ਕਿਹੜੀ ਪਾਵਾਂ?
ਹੂੰ ਹੂੰ
ਕਿ ਆਪਾਂ ਇਦਾਂ ਦੀਆਂ ਪਾ ਲਈਏ ਦੋਨੇ ਜਾਣੇ? ਉਹ ਤਾਂ ਹੋਰ ਹੀ ਜੋਈ ਪਿਆ।
ਤਾਂ ਵਾਲੀ ਕਸਾਈ ਹੋਣੀ ਇਸ ਚ, ਮੀਂਹਾਂ ਚ, ਹੜਾਂ ਚ।
ਕਸਾਈ ਵਾਲੀ ਪਿਆ। ਦੱਸੀ ਮੋਟੂ,
ਚੱਪਲ ਉਹ ਪੈ ਜੂ ਇੱਕ ਨਾਰਮਲ ਆਪਣੀ।
ਜਿਹੜੀ ਦੂਜੀ ਆ, ਜਿਹੜੀ ਦੂਜੀ ਕਹਿਣੇ ਹੋ ਤੁਸੀਂ?
ਨਾਰਮਲ, ਹਾਂ, ਜਿਹੜੀ ਉਹ ਆਨਲਾਈਨ ਮੰਗਾਈ ਸੀ।
ਮੈਨੂੰ ਐ ਜਾਂ ਤਾਂ ਦੋਨੇ ਗੁੱਠੇ ਵਾਲੀਆਂ ਪਾਈਏ ਜਾਂ ਦੋਨੇ ਉਵੇਂ ਦੀਆਂ ਪਾਈਏ। ਹੁਣ ਫਿਆਜ ਗਏ। ਚਲ ਕੋਈ ਗੱਲ ਨਹੀਂ, ਜਿਹੜੀ ਸੈੱਟ ਆਈ ਉਹੀ ਪਾ ਲਾਂਗੇ।
ਮੈਨੂੰ ਲੱਗਦਾ ਮੈਂ ਆਪਦੀ ਇੱਕ ਅੰਗੂਠੇ ਵਾਲੀ ਚੱਪਲ ਸ਼ਾਇਦ ਪਈ ਸੀ ਗ੍ਰੀਨ ਕਲਰ ਦੀ ਗ੍ਰੀਨ
ਕੇਰਾਂ ਤਿਆਰ ਹੋਈਏ ਆਪਾਂ, ਫਿਰ ਦੇਖਦੇ ਹਾਂ। ਮੋਟੂ, ਕੇਰਾਂ ਤਿਆਰ ਹੋਈਏ ਆਪਾਂ, ਫਿਰ ਦੇਖਦੇ ਹਾਂ, ਹਨਾ। ਲਓ ਬਈ, ਅੱਜ ਅਸੀਂ ਸਪੈਸ਼ਲ ਦੀਵਾਲੀ ਵਾਸਤੇ ਕੁੜਤੇ ਲਿਆਂਦੇ ਸੀਗੇ ਟਰਾਊਜ਼ਰ ਦੇ ਨਾਲ, ਤੇ ਅਸੀਂ ਦੋਨਾਂ ਜਣਿਆਂ ਨੇ ਚੱਪਲ ਪਾਈ ਆ। ਆਹ ਕਿਹੜੀ ਚੱਪਲ ਆ, ਇਹਦਾ ਨਾਮ ਕੀ ਆ?
ਵੈਲੈਂਟੀਨੋ।
ਤੇ ਆਹ ਵਾਲੀ ਹੈ ਗੁੱਚੀ, ਤੇ ਨਾਲ ਅਸੀਂ ਪਰਸ ਵੀ ਚੱਕਾਂਗੇ। ਤੇ ਹੁਣ ਅਸੀਂ ਜਾ ਰਹੇ ਹਾਂ ਰੈਡੀ ਹੋ ਕੇ, ਮੈਂ ਤੇ ਦੀਦੀ। ਤੁਸੀਂ ਸਾਡੀ ਲੁੱਕ ਚੈੱਕ ਕਰ ਸਕਦੇ ਹੋ, ਠੀਕ ਹੈ। ਕਿਸੇ ਨੂੰ ਵੀ ਇਦਾਂ ਦੇ ਕੁੜਤੇ ਚਾਹੀਦੇ ਹੋਏ ਸਾਨੂੰ ਦੱਸ ਦਿਓ, ਠੀਕ ਹੈ। ਤੇ ਹੁਣ ਅਸੀਂ ਜਾ ਰਹੇ ਹਾਂ ਪਹਿਲਾਂ ਅੜੀਸਰ ਸਾਹਿਬ ਮੱਥਾ ਟੇਕਣ, ਤੇ ਫਿਰ ਅਸੀਂ ਇੱਕ ਅੱਧੀ ਫੋਟੋ ਕਰਕੇ ਆਊਟਲੈਟ, ਫਿਰ ਅਸੀਂ ਵਾਪਸ ਘਰੇ ਆਵਾਂਗੇ, ਦੀਵਾਲੀ ਸੈਲੀਬ੍ਰੇਟ ਕਰਾਂਗੇ।
ਤੇ ਖਾਵਾਂਗੇ
ਅੱਛਾ, ਸੇਬ।
ਲਓ ਬਈ ਗਾਇਜ਼, ਤੇ ਹੁਣ ਡਿਸਕਸ਼ਨ ਹੋ ਰਹੀ ਹੈ, ਇੱਕ ਦਾਲ ਸਬਜ਼ੀ ਘਰੇ ਬਣ ਗਈ ਵੀ ਇੱਕ ਹੋਰ ਹੋਣੀ ਚਾਹੀਦੀ ਆ, ਸੇਬ ਭਾਜੀ।
ਸੇਬ ਭਾਜੀ।
ਸੇਬ ਭਾਜੀ। ਅੱਛਾ, ਮੈਂ ਕਿਤੇ ਦਾਲ।
ਸੇਬ ਭਾਜੀ ਦੀ ਡਿਸਕਸ਼ਨ ਹੋ ਰਹੀ ਹੈ।
ਸੇਬ ਭਾਜੀ ਬਣਾ ਕੇ ਲਿਆਵਾਂ, ਵਾਲੀ ਸਵਾਦ ਹੁੰਦੀ ਨਾ ਵੀ।
ਹਾਂ, ਉਹ ਰਾਜਵਿੰਦਰ ਵੀ ਕਹਿੰਦੇ ਸੀ, ਕਹਿੰਦੇ ਖਾਧੀ ਮੈਂ ਹੈ।
ਕਿੰਨਾ ਦੇ ਕਿੰਨਾ ਦੇ ਸਵਾਦ ਹੁੰਦੀ ਹੈ ਰਿੱਕੀ, ਦੱਸੋ।
ਆਹ ਢਾਬੇ ਜਿਹੜੇ ਆਪਣੇ ਮੇਨ ਰੋਡ।
ਹਾਂ, ਢਾਬਾ
ਬਣਵਾ ਲਿਆ ਮੈਂ।
ਮਿੰਟੂ ਦੇ ਵੀ ਕਹਿੰਦੇ ਸਵਾਦ ਹੁੰਦੀ ਹੈ ਨਾ, ਆਪਣਾ
ਕਿਹੜਾ ਮਿੰਟੂ?
ਆਪਣਾ ਵੀਰਾ।
ਜਿਹੜਾ ਆਪਣਾ ਮਿੰਟੂ ਆ।
ਹਾਂ, ਉਹ ਵੀ ਸਿਰਾ ਕਰਾਉਂਦਾ।
ਹਾਂ, ਰਾਜ
ਵੀਰਾ ਕਿੱਥੇ ਆ?
ਕਿੱਧਰ ਦੀ ਪਹੁੰਚ ਗਏ ਉਹ?
ਵੀਰਾ ਉਹ ਸੀ, ਵੀਰਾ ਤੁਹਾਡੇ ਨਾਲ ਮੈਚਿੰਗ ਹੋ ਗਈ ਵੀਰੇ ਦੀ ਅੱਜ ਪੂਰੀ ਵਧੀਆ।
ਸਹੀ ਗੱਲ ਹੈ।
ਮਾਚਿਸ ਦੀ ਲੋੜ ਨਹੀਂ ਹੈਗੀ ਆਪਾਂ ਨੂੰ। ਵੀਰਾ ਵੇਟ ਕਰ ਰਿਹਾ।
ਲੈ ਲਈਓ।
ਮਰਨਾ ਹੈ।
ਸੰਤ ਸੰਗ ਮੇਰੇ ਮਨ ਕੀ ਪ੍ਰੀਤ, ਸੰਤ ਗੁਣ ਬਸੈ ਮੇਰੇ ਚੀਤ।
ਪਹਿਲਾਂ ਨਹੀਂ ਸੀ ਹੁੰਦੀਆਂ ਨਾ ਮੱਛੀਆਂ ਇੱਥੇ, ਕਿੰਨੀਆਂ ਸੋਹਣੀਆਂ ਨੇ।
ਹੁੰਦੀਆਂ ਸੀ। ਦੇਖਿਆ ਮੈਂ ਗੁਰਤਾਜ ਦੇਖ ਲਵਾਂ, ਮੈਂ ਦੇਖਿਆ।
ਹੂੰ।
ਖਿਚਾ ਲੈਣਾ ਉਹਨੇ ਖਿੱਚ ਲੈ।
ਇੱਧਰ ਨੂੰ ਗੁਰੂ ਘਰ, ਗੁਰੂ ਘਰ ਆਊਗਾ ਇੱਧਰ ਨੂੰ।
ਇਧਰ ਆ ਸਿੱਖਾ। ਚੱਪਲਾਂ ਵੀ
ਫਿਰ ਕੀ ਹੈ, ਚੁੰਨੀ ਸਹੀ ਕਰ ਲੋ, ਚੁੰਨੀ ਸਹੀ ਕਰ ਲੋ ਬਸ।
ਉਹ ਝੋਣੀ ਕੱਟੀ ਝੋਣੀ ਹੈ।
ਵੀਰੇ, ਤੁਹਾਡੇ ਫੇਸ ਤੇ ਕਾਲਸ ਜੀ ਵਾਲੀ ਪੈ ਰਹੀ ਆ।
ਉਧਰੋਂ ਇੱਧਰ।
ਇੱਥੇ ਸਹੀ ਲੱਗ ਰਿਹਾ। ਹਾਂ,
ਖਰਚਾ।
ਵੀਰੇ ਤਾਂ ਮੰਤਰੀ ਜਿਹਾ ਲੱਗਦਾ ਹੈਨਾ।
ਰਿੱਕੀ ਦੇ ਫੋਨ ਕਾਲਾ ਵਾਲਾ।
ਐਡਿਟ ਕਰਕੇ ਲਿਆ ਕਰੋ ਵੀਰੇ ਤੋਂ, ਵੀਰੇ ਤੋਂ ਐਡਿਟ ਕਰਕੇ ਲਿਆ ਕਰੋ।
ਚਲੋ ਫਿਰ।
ਇੱਕ ਸਾਡੀ ਵੀ ਕਰ ਦੋ। ਵੀਰੇ ਲਾ ਦੋ ਤੁਸੀਂ। ਹਲੋ ਹਲੋ ਮੋਟੇ ਕੁਛ ਹੋਰ ਲਾ ਦੋ, ਸਾਰੀਆਂ ਲਾ ਦਿੰਦੇ ਬਸ ਆਪਾਂ ਜਿੰਨੀਆਂ ਦੀਆਂ।
ਮੈਂ ਤਾਂ ਲਾ ਦੂੰਗਾ ਬਹੁਤ। ਹਾਂ।
ਮਤਲਬ ਅੱਜ ਆਪਾਂ ਦੀਵਾਲੀ ਦੀ ਫੁੱਲ ਫੀਲਿੰਗ ਲਾਵਾਂਗੇ
ਇਹ ਤੂੰ ਜਾ ਯਾਰ, ਉੱਥੇ ਜਾਣਾ ਮੈਂ ਆ ਜੂ ਕੋਈ ਨਹੀਂ।
ਕਾਹਦੀ?
ਅਸੀਂ, ਆਪਾਂ ਦੋਨੇ ਵਰਕਿੰਗ ਵੂਮਨ ਆ ਨਾ, ਤਾਂ ਕਰਕੇ ਫਿਰ ਆਪਾਂ ਕੁਝ ਬਣਾਇਆ ਨਹੀਂ ਨਾ ਘਰੇ।
ਹੈ
ਹਾਂ,
ਆ ਲੈ ਗੱਲ ਵੀਰੇ ਵੀ।
ਫਿਰ ਆਪਾਂ ਸੀਆ ਭਾਜੀ ਲੈ ਲਾਂਗੇ ਦੇਖੀ, ਇੱਕ ਉਹ ਲੈ ਲਾਂਗੇ ਰਾਇਤਾ, ਪਾਈਨਐਪਲ ਰਾਇਤਾ।
ਇਹ ਤਾਂ ਕਨਫਿਊਜ਼ ਕਰ ਦੂ ਰਿੱਕੀ। ਹਾਂਜੀ, ਤੁਸੀਂ ਜੀ ਇਹ ਮੈਂ ਇਹਦੀ ਬੋਲੀ ਤੋਂ ਪਤਾ ਲੱਗ ਜਾਂਦਾ ਮੈਨੂੰ।
ਲਓ ਬਈ, ਹੁਣ ਸਾਡਾ ਪ੍ਰੋਗਰਾਮ ਬਣ ਗਿਆ ਕਿਉਂਕਿ ਵੀਰੇ ਨੂੰ ਪੈ ਗਿਆ ਕੰਮ ਉੱਥੇ ਪੈਟਰੋਲ ਪੰਪ ਤੇ, ਤੇ ਕਿਉਂਕਿ
ਆਪਾਂ ਚੱਲਦੇ ਆਂ ਰਿੱਕੀ, ਥੋੜੇ ਜਿਹੇ ਪਕੌੜੇ ਖਾ ਕੇ ਆਪਾਂ ਚੱਲਦੇ ਬੁਟੀਕ ਨੂੰ।
ਹਾਂਜੀ।
ਠੀਕ ਆ।
ਜੇ ਕਚਹਿਰੀ ਚੌਂਕ ਵਧੀਆ, ਫਿਰ ਉੱਥੇ ਚੱਲਦੇ ਆਂ।
ਰਿੱਕੀ, ਕਿੱਥੇ ਵਧੀਆ ਮਿਲਦੇ ਆ?
ਉੱਥੇ ਨੀ ਯਾਰ, ਕਚਹਿਰੀ ਚੌਂਕ 'ਚ ਮੈਂ ਬ੍ਰੈਡ ਪਕੌੜੇ ਲਿਆਇਆ ਸੀ, ਉੱਥੇ ਤੂੰ ਖਾਧਾ ਸੀ?
ਜ਼ਿਆਦਾ ਵਧੀਆ
ਨਾ, ਮੈਂ ਨਹੀਂ ਖਾਂਦਾ ਬ੍ਰੈਡ ਪਕੌੜਾ ਨਹੀਂ ਖਾਣਾ।
ਬ੍ਰੈਡ ਪਕੌੜਾ ਨਹੀਂ ਖਾਣਾ। ਨਹੀਂ ਨਹੀਂ, ਗੋਭੀ ਵਗੈਰਾ ਦੇ ਮਿਕਸ ਪਕੌੜਾ ਕੋਈ।
ਉਹ ਆਪਾਂ ਹੰਡਾਏ ਵਿੱਚ ਦੀ ਲੰਘ ਚੱਲਦੇ ਆ,
ਬੀਕਾਨੇਰ ਵਾਲੇ ਤੋਂ
ਹਾਂ, ਜੇ ਕੋਈ ਵਧੀਆ
ਇੱਥੇ ਨਾਲ
ਲਵਾਂਗੇ।
ਹੋਇਆ ਥੋੜੇ ਥੋੜੇ ਮਾੜਾ ਮਾੜਾ
ਤਾਂ ਗਾਹਾਂ ਬੜੋਕ ਦਾਂਗੇ।
ਨਹੀਂ, ਬੀਕਾਨੇਰ ਵਾਲਿਆਂ ਤੋਂ ਲਵਾਂਗੇ।
ਦੋ ਦੋ ਪੀਸ।
ਕੋਈ ਪੱਕਾ ਪਤਾ ਨਹੀਂ ਨਾ, ਬੀਕਾਨੇਰ ਵਾਲੇ ਮਠਿਆਈਆਂ ਲਾਈ ਬੈਠੇ ਆ ਨਾ ਸਾਰੇ ਹੁਣ।
ਅੱਛਾ, ਦੁਪਹਿਰੇ ਹੁੰਦੇ ਹੋਣਗੇ ਨਾ ਪਕੌੜੇ।
ਪਕੌੜੇ ਕਰੀ
ਵਿੱਚ ਦੀ ਲੰਘ ਜਾਂਗੇ, ਵਿੱਚ ਦੀ ਲੰਘ ਜਾਂਗੇ।
ਘਟਾ ਹੁੰਦੇ ਲੋਕ ਕਈ। ਆਥਣੇ ਫੋਕਸ ਘਟਾ ਹੁੰਦੇ ਆ ਪਕੌੜੇ।
ਚਿਕਨ ਚੁਕਨ ਬਣਨ ਲੱਗ ਜੂ।
ਇਹ ਵੀ ਸਹੀ ਗੱਲ ਹੈ।
ਚਿਕਨ ਖਾ ਲੈਣਾ KFC ਦਾ, ਪਰ ਅੱਜ ਤਾਂ
ਮੈਂ ਤਾਂ ਖਾਣਾ ਨਹੀਂ।
ਨਹੀਂ ਖਾਣਾ ਨਹੀਂ ਦੀਦੀ ਨੇ।
ਨਾ, ਦੀਦੀ ਖਾਂਦੀ ਨਹੀਂ। ਉਹਨੇ ਥੋੜੇ ਥੋੜੇ।
ਹੈਗੇ ਰਹਿ ਵੀ ਥੋੜੀ ਗਏ।
ਲਓ ਬਈ ਗਾਇਸ, ਬੀਕਾਨੇਰ ਵਾਲਿਆਂ ਦੇ ਆਪਾਂ ਪਹੁੰਚ ਗਏ। ਦੀਦੀ ਦਾ ਤੇ ਮੇਰਾ ਮਨ ਹੋ ਰਿਹਾ ਸੀ ਪਕੌੜੇ ਖਾਣ ਦਾ, ਤੇ ਅਸੀਂ ਹੁਣ ਪਹਿਲਾਂ ਪਕੌੜੇ ਲੈ ਲਈਏ, ਫਿਰ ਮਿਲਦੇ ਆਪਾਂ। ਪੈਪਸੀ, ਹਾਂ ਕੋਕ ਨਹੀਂ ਪੈਪਸੀ। ਗੋਭੀ ਵਾਲੇ ਲੈ ਆਵਾਂਗੇ।
ਚੱਲ ਫਿਰ ਆ ਦੇ ਦੋ ਥੋੜੇ ਜਿਹੇ ਗੋਭੀ ਫੇਰ ਟਰਾਈ ਕਰ ਲਾਂਗੇ। ਕਿੰਨੇ ਕੁ ਭਾਅ?
ਪਾਈਆ ਪਾ ਦੋ।
ਹਾਂ, ਅਸੀਂ ਤਾਂ ਦੋਨਾਂ ਨੇ ਵੈਸੇ
ਅੱਜ ਤਾਂ ਵੈਸੇ ਹੀ ਖਾਣੀ ਆ ਬੈਠ ਕੇ ਗੱਡੀ 'ਚ।
ਪਾਈਏ ਦਿਓ।
ਪਾਈਏ ਹੀ ਦਿਓ ਬਸ, ਥੋੜੇ ਜਿਹੇ ਖਾਣੇ ਅਸੀਂ ਤਾਂ ਗੱਡੀ 'ਚ ਬਹਿ ਕੇ।
ਗੋਭੀ।
ਹਾਂ, ਗੋਭੀ ਕਿਤੇ ਹੋਰ ਟਰਾਈ ਕਰ ਲਾਂਗੇ।
ਥੋੜਾ ਮਸਾਲਾ ਥੋੜਾ।
ਇਹ ਤੁਹਾਡੇ ਨਹੀਂ ਹੈਗੇ।
ਅੱਛਾ ਅੱਛਾ, ਇਹ ਸਾਡੇ ਨਹੀਂ ਹੈਗੇ ਵੀਰੇ। ਚੱਲ ਕੋਈ ਨਾ ਵੀਰੇ।
ਕੋਈ ਨਹੀਂ ਬਣੇ।
ਮੋਟੂ ਹੋ ਗਏ ਬਈ ਉਦਾਸ ਕਿਉਂਕਿ ਮਿਲੇ ਨਹੀਂ ਗੋਭੀ ਵਾਲੇ ਪਕੌੜੇ। ਇੱਕ ਡਿਮਾਂਡ ਰਹਿ ਗਈ, ਗੋਭੀ ਪਕੌੜਾ। ਇਹ ਤੁਹਾਡਾ ਫੇਵਰੇਟ ਆ ਨਾ ਗੋਭੀ ਪਕੌੜਾ?
ਚਲਾ ਸਾਰੇ।
ਜੇ ਅੱਜ ਮਿਲ ਗਿਆ ਮਿਲ ਗਿਆ, ਨਹੀਂ ਤੇਰੀ ਭੈਣ ਤੈਨੂੰ ਕੱਲ ਨੂੰ ਗੋਭੀ ਪਕੌੜਾ ਬਣਾ ਕੇ ਖਵਾਉ ਘਰੇ, ਪ੍ਰੋਮਿਸ। ਗੋਭੀ ਲੈ ਜਾਂਗੇ ਫਿਰ ਆਪਾਂ, ਜੇ ਆਪਾਂ ਨਾ ਗੋਭੀ ਪਕੌੜਾ ਮਿਲਿਆ। ਠੀਕ ਹੈ ਨਾ, ਬਣਾ ਕੇ ਖਵਾ ਦੂੰ ਪਰ।
ਛੁੱਟੀ ਹੋਵੇ ਕੱਲ ਨੂੰ।
ਹਾਂ।
ਮਸ਼ੀਨਾਂ ਨਾ ਚਲਾਇਓ।
ਨਵਾਂ ਬਿਜ਼ਨਸ ਵੀ ਹੈ ਸਾਡਾ।
ਮਸ਼ੀਨਾਂ ਨਾ ਚਲਾਇਓ।
ਆਪਣਾ ਥੋੜਾ ਮਸ਼ੀਨਾਂ ਵਾਲਾ ਕੰਮ ਆ।
ਨਹੀਂ, ਉੱਥੇ ਤਾਂ ਖੜਿਆ ਬੁਟੀਕ ਤੇ।
ਬੁਟੀਕ ਤੇ ਛੁੱਟੀ ਹੈ ਬਈ। ਮੋਟੂ ਬਣਾਈ ਕੇਰਾ, ਅਸੀਂ ਲਾਉਣੇ ਆ ਦੀਵੇ, ਮੈਂ ਤੇ ਮੋਟੂ ਦੋਨੇ ਭੈਣਾਂ।
ਇਹ ਕਦਰ ਨਹੀਂ ਕਰਦੇ ਜੀ। ਲਾ ਲਓ ਲਾ ਲਓ।
ਆ ਜਾਓ, ਆ ਉਤਰੋ।
ਦੀਵੇ ਤੇ ਚੱਕ ਲਓ, ਕਾਲੇ ਲਿਫਾਫੇ 'ਚ ਆ। ਕਾਲੇ ਲਿਫਾਫੇ 'ਚ। ਉਹ ਸੱਟਣਾ ਦੀ ਮਨਪ੍ਰੀਤ, ਚਾਰ ਹੀ ਨੇ।
ਚਾਰ ਇੱਕ ਬਾਹਰ ਲਾ ਦੇ ਉਧਰ ਉਧਰ ਉਧਰ।
ਲਓ ਵੀ, ਪਹੁੰਚ ਗਏ ਆਪਾਂ ਆਪਣੇ ਬੁਟੀਕ ਤੇ।
ਉਧਰ ਇੱਥੇ ਚਾਰ ਆ ਰਿੱਕੀ।
ਨਹੀਂ ਨਹੀਂ, ਦੋ ਦੋ ਹੀ ਲਾਉਣੇ ਆ ਬਸ।
ਦੋ ਲਾ ਦੇ, ਵੱਡੇ ਨਹੀਂ।
ਓਕੇ, ਬਸ ਇੱਕ ਇੱਥੇ, ਹਾਂ ਇੱਕ ਇੱਥੇ ਲਾ ਦੇਣੇ, ਇੱਕ ਇੱਥੇ ਲਾ ਦੇਣੇ, ਪਾਉ ਤੇ।
ਇਹ ਵੀ ਹੈਗੀ। ਖੋਲੀ ਨਹੀਂ ਹੈਗੀ ਰਿੱਕੀ ਇਹ।
ਨਾ ਬਈ
ਕੱਲ ਨਾ ਖੁੱਲਾ।
ਹਰੀ ਦੇ ਲਾਈਟਰ ਉਧਰ ਹੀ ਪਿਆ।
ਲਾਸਟ ਵਾਲੀ ਸੀਟ ਤੇ ਪਿਆ। ਲਾਸਟ ਵਾਲੀ। ਵਲੌਗ ਤੋਂ ਤਾਂ ਮੈਨੂੰ ਸੰਗ ਲੱਗਣ ਲੱਗ ਜਾਂਦੀ ਆ। ਕੰਮ ਨਹੀਂ ਹੁੰਦਾ ਫਿਰ ਵਲੌਗ ਕੈਮਰਾ ਸ਼ਾਈ।
ਬਸ ਹੀ ਮੈਂ ਤਾਂ ਕਰੂੰਗਾ।
ਲੈ ਵੀ ਵਾਹਿਗੁਰੂ ਸੱਚੇ ਪਾਤਸ਼ਾਹ, ਲక్ష్ਮੀ ਮਾਤਾ ਕਮਾਈ 'ਚ ਬਰਕਤ ਪਾਵੀਂ, ਮਿਹਨਤ ਕਰਨ ਦਾ ਸਾਨੂੰ ਬਲ ਬਖਸ਼ੀ।
ਗੇਟ ਖੋਲ ਜਾ ਸਾਰੇ।
ਨਹੀਂ।
ਲక్ష్ਮੀ ਮਾਤਾ ਆਊ ਰਾਤ ਨੂੰ।
ਕੋਈ ਲਕਸ਼ਮੀ ਉੱਡ ਨਾ ਜਾਵੇ। ਲక్ష్ਮੀ ਮਾਤਾ।
ਕਹਿੰਦਾ ਸੁੱਖੀ ਧਨੌਲੇ ਵਾਲੀ ਗੱਲ ਕਰਦੇ, ਸੁੱਖੀ ਉਹਦੇ ਵਾਲੀ ਗੱਲ ਕਰਦੀ। ਕਿੱਥੋਂ ਸੁੱਖੀ?
ਕਿਆਲਾ।
ਖਿਆਲਾ, ਸੁੱਖੀ ਖਿਆਲੇ ਵਾਲੀ।
ਹਾਂ।
ਕਹਿੰਦਾ ਮੈਂ ਕਿਹਾ ਲਕਸ਼ਮੀ ਆਊ, ਕਹਿੰਦਾ ਮੈਂ ਸਾਰਾ ਕੁਝ ਖੋਲਤਾ, ਕਹਿੰਦਾ ਮੇਰੀ ਲੱਗ ਗਈ ਅੱਖ, ਕਹਿੰਦਾ ਜਿਹੜੀਆਂ ਮੱਝਾਂ ਖੜੀਆਂ ਸੀ ਉਹ ਵੀ ਲੈ ਗਏ ਚੋਰ।
ਚੱਲ।
ਲੋ ਬਈ, ਆਪਾਂ ਪਹੁੰਚ ਗਏ ਸਿਵਿਆ ਐਂਡ ਸੇਠੀ ਸ਼ੂਜ਼।
ਸਾਰੇ ਚੱਲਦੇ ਦੇਖੋ ਸਾਡੇ ਤੁਸੀਂ ਉਹ ਗੱਲਾਂ ਹੀ ਕਰੋ।
ਭਾਰੇ ਚੱਲਦੇ ਦੇਖੋ, ਸਾਡੀ ਮਾਰਕੀਟ ਦੇਖੋ,
ਇਹਦਾ ਪੂਰਾ
ਮਾਰਕੀਟ ਸੋਹਣੀ ਬਣਾਈ ਇਹਨਾਂ ਨੇ।
ਮਾਰਕੀਟ ਬਹੁਤ ਸੋਹਣੀ ਬਣਾਈ। ਹੁਣ ਆਪਾਂ ਇੱਥੇ ਦੀਵੇ ਲਾਵਾਂਗੇ।
ਉਹ ਕਿੱਥੇ ਮੈਨੂੰ ਇਹ
ਲੋ ਵੀ ਆਈ ਵਾਰ ਇੱਕ ਦੁਕਾਨ ਤੇ ਲਾਉਂਦੇ ਹੁੰਦੇ ਸੀਗੇ, ਇਸ ਦੀਵਾਲੀ ਤੇ ਦੂਜੀ ਦੋ ਦੁਕਾਨਾਂ ਤੇ ਲਾ ਰਹੇ ਆ।
ਤੇਲ ਲਾ ਦੇ।
ਇਧਰੋਂ ਕਰਦੇ ਹੋਰ, ਇਧਰੋਂ ਕਰਦੇ, ਇਧਰੋਂ ਕਰਦੇ ਹੋਰ, ਇਧਰ ਨੂੰ ਪਰਾਂ ਨੂੰ।
ਪਰਾਂ ਨੂੰ। ਸੱਜੇ ਪਾਸੇ।
ਚੱਲ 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 ਬਸ।
ਵਾਹਿਗੁਰੂ ਜੀ।
ਲਾ ਵੀ ਆਪਾਂ ਲਾ ਦੇ।
Happy ਦੀਵਾਲੀ ਦੁਕਾਨ।
ਚਲੋ let's go.
ਲੋ ਬਈ ਗਾਈਸ, ਅਸੀਂ ਦੋਨੇ ਦੁਕਾਨਾਂ ਤੇ ਲਾਤੇ ਆ ਦੀਵੇ, ਪਰ ਸਾਨੂੰ ਗੋਭੀ ਵਾਲੇ ਪਕੌੜੇ ਤਾਂ ਨਹੀਂ ਮਿਲੇ।
ਨਹੀਂ, ਹੁਣ ਜੀ ਵੀ ਨਹੀਂ ਕਰਦਾ ਨਾ ਲੈਣ ਨੂੰ।
ਹੁਣ ਜੀ ਵੀ ਨਹੀਂ ਕਰਦਾ, ਹੁਣ ਜਾ ਕੇ ਰੋਟੀ ਖਾਵਾਂਗੇ, ਸੀਆ ਭਾਜੀ ਲੈ ਕੇ ਜਾਵਾਂਗੇ।
ਸੀ ਆ ਸੇਬ ਭਾਜੀ। ਸੀ।
ਸੇਬ ਭਾਜੀ ਲੈ ਕੇ ਜਾਵਾਂਗੇ, ਨਾਲ ਰਾਇਤਾ ਵੀ ਲੈ ਕੇ। ਅੱਜ ਪੂਰਾ ਫੀਲ ਹੈ ਲਾਈਕ ਡਾਇਮੰਡ ਸਟਾਰ ਤੋਂ
ਪਾਈਨਐਪਲ ਰਾਇਤਾ ਨਹੀਂ ਤੋਂ ਮਿਲਣਾ
ਢਾਬਾ ਉਹ
ਮਿਲੂਗਾ,
ਹੈ।
ਢਾਬਾ।
ਡਾਇਮੰਡ ਸਟਾਰ ਤੋਂ।
ਨਹੀਂ ਨਿੱਕੀ, ਪਤਾ ਕੀ ਕਰ, ਸੇਬ ਭਾਜੀ ਛੱਡ ਉਹਨੇ ਕਹਿਣਾ ਡਾਇਮੰਡ ਸਟਾਰ ਤੋਂ।
ਹਾਂ,
ਉਹ ਕੀ ਖਾਧੀ ਸੀ ਉਹਦੇ ਆਪਾਂ?
ਕੀ ਖਾਧੀ ਸੀ?
ਕਿਹੜੀ ਸਬਜ਼ੀ ਖਾਧੀ ਸਵਾਦ?
ਓਏ ਸੇਬ ਭਾਜੀ ਖਾਂਦੇ ਜੀ, ਬਾਹਲੀ ਸਵਾਦ ਹੁੰਦੀ ਹੈ।
ਅੱਛਾ ਹੈ, ਠੀਕ ਹੈ, ਮੈਂ ਖਾਧੀ ਨਹੀਂ ਕਦੇ।
ਸੇਬ ਭਾਜੀ ਵੀ ਕਰ ਲਾਂਗੇ ਨਾਲ।
ਨਹੀਂ ਨਹੀਂ, ਫਿਰ ਰਹਿਣ ਦੋ, ਉੱਥੋਂ ਇੰਨਾ ਕੁਛ ਕੀ ਕਰਨਾ ਆਪਾਂ ਯਾਰ।
ਉਹ ਫਿਰ ਠੀਕ ਹੈ,
ਬਾਹਲੀ ਸਪਾਈਸੀ ਨਹੀਂ ਬਣਵਾਉਂਦੇ, ਇਹਨੂੰ ਕਹਿੰਦਾ ਵੀ ਘੱਟ ਸਪਾਈਸੀ ਬਣਾ।
ਠੀਕ ਹੈ। ਨਹੀਂ ਦੀਦੀ, ਤੁਸੀਂ ਕਹਿੰਦੇ ਸੀ ਉੱਥੇ ਕੀ ਖਾਧਾ ਸੀ ਆਪਾਂ, ਮੇਰੇ ਵੀ ਯਾਦ ਆ ਰਿਹਾ ਸੀ।
ਆਪਾਂ ਕਿਹੜੀ ਖਾਧੀ ਸੀ ਜਿਹੜੀ ਉਹਨਾਂ ਦੇ ਖਾਧਾ ਸੀਗਾ ਕੀ?
ਖੁੱਬਾ
ਮਸ਼ਰੂਮ।
ਮਸ਼ਰੂਮ, ਹਾਂ ਵੇ ਬਸ ਆ ਸੀ ਨਾ। ਹਾਂ, ਪਲੇਟ ਤਾਂ ਲਿਆ ਸਕਦੇ ਹਾਂ।
ਓਏ ਮੈਂ ਵੀ ਟਾਈਮ ਬੜਾ ਲੱਗ ਜੂ।
ਟਾਈਮ ਲੱਗ ਜੂ, ਟਾਈਮ ਲੱਗ ਜੂ, ਆਪਾਂ ਘਰੇ ਜਾ ਕੇ ਦੀਵੇ ਲਾਈਏ।
ਓਕੇ, ਚਲੋ ਕੋਈ ਗੱਲ, ਚਲੋ ਕੋਈ ਗੱਲ, ਠੀਕ ਹੈ ਜੀ।
ਹਾਂ
ਤੁਹਾਡਾ ਵੱਡਿਆਂ ਦਾ ਹੀ ਸਿਰ ਮੱਥੇ ਹੁਕਮ।
ਹਾਂ, ਫੇਰ ਕਦੇ।
ਹਾਂਜੀ ਹਾਂਜੀ, ਠੀਕ ਹੈ ਜੀ, ਕੋਈ ਗੱਲ ਨਹੀਂ, ਫਿਰ ਕਦੇ ਡਿਨਰ ਕਰਾਂਗੇ, ਬਰਥਡੇ ਆਉਣ ਵਾਲਾ ਸਾਡੇ ਦੋਨਾਂ ਦੇ ਘਰ ਵਾਲਿਆਂ ਦਾ ਬਰਥਡੇ ਆਉਣ ਵਾਲਾ।
ਹਾਂ, ਸਹੀ ਬਾਤ।
ਲੋ ਬਈ, ਆਪਣੇ ਘਰੇ ਵੀ ਲੱਗ ਗਈ ਆ।
ਅੱਜ ਇਹ ਮੁੰਡਾ ਛਿੱਤਰ ਖਾ ਲੇ ਕਿਸ ਤੋਂ, ਮੈਨੂੰ ਐ ਲੱਗਦਾ।
ਚਲ ਕੋਈ ਨਾ, ਇਹਦੀ ਵੀ ਦੀਵਾਲੀ ਆ ਰਿੱਕੀ, ਅੱਜ ਐ ਨਹੀਂ ਕਹਿੰਦੇ ਹੁੰਦੇ।
ਉਹ ਨਾ ਬਣਾ ਦੇ।
ਕੋਈ ਨਾ, ਪੀਣ ਵਾਲਿਆਂ ਦੀ ਵੀ ਦੀਵਾਲੀ ਹੁੰਦੀ ਆ।
Happy ਦੀਵਾਲੀ
ਆਪਾਂ ਦੀਵੇ ਲਾਉਣੇ ਆ ਮੋਟੂ ਉੱਪਰ, ਦੀਵੇ ਲਾਉਣੇ। ਮੇਰੇ ਪਾਸ ਵੀ ਕਿਹੜੀ ਲੈਣੀ ਐ? ਕਿਹੜੀ ਲੈਣੀ ਐ? ਕਿਹੜੀ?
ਲੈਣੀ ਆ।
ਚਲ ਆ ਲੈ ਲਾ, ਉਹ ਮੈਂ ਪੀ ਚੱਲ। ਲੈ ਵੀ ਮੋਟੂ, ਤੂੰ ਆਪਦੀ ਛੋਟੀ ਭੈਣ ਨੂੰ ਦੇਤੀ, thank you so much.
ਚਾਚੀ, ਇਹਦੀ ਸਨੈਪ ਆ।
ਹਾਂਜੀ ਗਾਇਸ, ਕੀ ਤੁਸੀਂ ਰੈਡੀ ਹੋ ਪਟਾਕੇ ਚਲਾਉਣ ਵਾਸਤੇ? ਯੈਸ, ਮੈਂ ਰੈਡੀ ਹਾਂ ਪਟਾਕੇ ਚਲਾਉਣ ਵਾਸਤੇ। ਗੁੰਤਾਜ ਵੀ ਰੈਡੀ ਹੈ ਪਟਾਕੇ ਚਲਾਉਣ ਵਾਸਤੇ।
ਅਸੀਂ ਵੀ ਰੈਡੀ ਆ ਦੋ।
ਯੇ, ਅੱਜ ਦੇਖਦੇ ਹਾਂ, ਬਹੁਤ ਸਾਰੇ ਪਟਾਕੇ ਚਲਾਵਾਂਗੇ ਅਸੀਂ। ਜੁਝਾਰ ਵੀ ਰੈਡੀ ਹੈ ਪਟਾਕੇ ਚਲਾਉਣ ਵਾਸਤੇ, ਤਾਂ ਉਹ ਰੋਟੀ ਖਾ ਰਿਹਾ। ਹੁਣ ਅਸੀਂ ਰੈਡੀ ਹਾਂ ਫੋਟੋ ਕਰਾਉਣ ਵਾਸਤੇ, ਕਿਉਂਕਿ ਅਸੀਂ ਦੋਵਾਂ ਭੈਣਾਂ ਨੇ ਇੱਕੋ ਜਿਹੇ ਸੂਟ ਪਾਇਆ, ਤਾਂ ਅਸੀਂ ਇੱਕੋ ਜਿਹੇ ਪਰਸ ਲੈ ਕੇ ਦੇਖੋ, ਅਸੀਂ ਤਾਂ ਬਾਹਲੀਆਂ ਬਾਹਲੀਆਂ ਕਰਾਵਾਂਗੇ। ਤੇ ਚੱਪਲਾਂ ਨਾਲ ਦੇ ਪਰਸ ਦੇਖੋ, ਮੈਂ ਚੱਪਲ ਪਾਈ, ਮੈਂ ਆਹ ਪਰਸ, ਦੀ ਨੇ ਆਹ ਚੱਪਲ ਪਾਈ, ਦੀ ਨੇ ਆਹ ਪਰਸ ਚੱਕਿਆ ਤੇ ਕੋਚ ਦਾ। ਓ ਮਾਈ ਗॉड, ਕੋਚ।
ਇੱਥੇ ਖੜਿਆ, ਖੜਿਆ।
ਲੈ ਪੁੱਤ, ਤੂੰ ਸਾਡਾ ਬਲੌਗ ਬਣਾ ਦੇ, ਸਾਡੇ ਸੂਟ ਆ ਜਾਣਗੇ ਬਲੌਗ 'ਚ।
ਕਾ ਸਨੈਪਚੈਟ ਚ ਖਿੱਚਾ।
ਕਾਸੇ ਚ ਮਰਜੀ ਜੀ ਚ ਗੋਰੇ ਆਈ।
ਇੱਧਰ ਨੂੰ ਹੋਇਆ ਮੜਿਆ।
ਚਾਚੀ।
ਇੱਧਰ ਨੂੰ ਹੋਇਆ ਓਏ।
ਵੀਡੀਓ ਵੀ ਬਣਾ ਦੇ। ਹਾਂ, ਲਓ।
ਸਾਡੀਆਂ ਨੰਬਰ ਪਲੇਟਾਂ ਦੇ ਲਈ।
ਥੋੜੇ ਹੋਰ ਇੱਧਰ ਨੂੰ ਹੋ ਜਾਓ।
ਚਲੋ ਚੱਕੋ।
ਉਹ ਕਹੀ ਜਾਂਦਾ।
ਬਹੁਤ ਅੱਛੀ ਫੋਟੋ ਆਈ ਹੈ ਬਾਈ।
ਵੀਡੀਓ ਵੀ ਬਣਾਓ। ਸਾਡੇ ਦੇਖ ਗਏ, ਸਾਡਾ ਸੂਟ ਸਾਰਾ ਦੇਖ ਗਿਆ। ਹਾਂ, ਵੀਡੀਓ ਬਣਾਓ ਸਾਡੀ।
ਸਨੈਪਚੈਟ ਜੀ ਬਣਾ।
ਉਹ ਵੀ ਬਣਾ ਦਿਓ ਇੱਕ ਸਨੈਪਚੈਟ ਤੇ, ਚਲੋ ਬਣਾਉਣੀ ਪੈਣੀ ਆ, ਇੱਕ ਉਹ ਵੀ ਬਣਾ ਦਿਓ। ਆਏ ਆਏ ਬਿਲਕੁਲ ਐਂ ਦੇਖੋ।
ਸਨੈਪਚੈਟ ਜੀ ਬਣਾ।
ਕਸਾ ਕਿਹੜਾ ਕਿਹੜਾ ਸੁਣੀਏ ਰੱਬ ਰੋਂਦਾ।
ਵੀਡੀਓ ਹਾਂ, ਐਂ ਜੇ ਹਿੱਲ ਜੁਲ ਮਾੜਾ ਮੋਟਾ ਜਿਹਾ ਕਰੇ ਮਸ਼ਹੂਰ।
ਛੱਡਦੀ ਨਹੀਂ।
ਦੇਖਿਆ, ਦੂਜੀ ਜੀ ਬਣਾਵਾਂਗੇ ਆਪਾਂ, ਖੜ ਜਾ।
ਚਾਚੀ, ਬੁਟੀਕ ਤੇ ਲੈ।
ਓ ਮਾਈ ਗॉड, ਮੋਟੂ ਕੀ ਹੈ? ਆਪਾਂ ਪਤਾ ਕਿਵੇਂ ਲੱਗ ਰਹੀਆਂ ਜਿਵੇਂ ਪਟਿਆਲੇ ਤੋਂ ਆਈਆਂ ਹੁੰਦੀਆਂ।
ਸਿਆਣੇ ਲੱਗ ਨਹੀਂ ਪੰਜਾਬ ਤੋਂ।
ਅਸੀਂ ਲੱਗ ਰਹੇ ਹੈ ਨਾ ਮੰਮੀ, ਅਸੀਂ ਕਿਵੇਂ ਲੱਗ ਰਹੀਆਂ ਭਲਾ ਦੀ ਅੱਜ ਦੋਨੇ ਭੈਣਾਂ? ਮੰਮੀ, ਅਸੀਂ ਦੋਨੇ ਭੈਣਾਂ ਕਿਵੇਂ ਲੱਗ ਰਹੀਆਂ ਅੱਜ, ਇਹ ਦੱਸ। ਹੈ ਹਨਾ, ਅਸੀਂ ਵਧੀਆ ਲੱਗ ਰਹੀਆਂ ਨਾ?
ਤੇਲ ਕਿੰਨਾ ਲਾਇਆ?
ਮੈਂ ਲਾਇਆ ਵੀ ਤੇਲ। ਖੜ ਜਾ, ਖੜ ਜਾ ਜੁਝਾਰ, ਖੜ ਜਾ।
ਮੈਂ ਵੀ ਕੱਲ
ਉਹ ਦੇ ਜਾ, ਵੀਰੇ ਕੋਲ ਜਾਓ, ਵੀਰੇ ਕੋਲ, ਵੀਰੇ ਕੋਲ। ਮੈਂ ਕਿਤੇ ਨਹੀਂ ਜਾਂਦੀ। ਅੱਜ ਪੁੱਤ ਮੰਮੀ, ਮੰਮੀ,
ਪਾਣੀ ਪੀ ਲਓ।
ਇਹ ਕਿ ਦੂਜਾ ਬਣਾਈ ਦੂਜਾ। ਅਸੀਂ ਮੋਟੂ ਤੁਸੀਂ ਥੋੜਾ ਜਿਹਾ ਇੱਧਰ ਤੁਰ ਕੇ ਆਇਓ, ਮੈਂ ਇੱਧਰੋਂ, ਠੀਕ ਆ? ਹਾਂ ਬਸ ਇੱਥੇ ਵਿਚਾਲੇ ਆ ਕੇ ਖੜੇ।
ਚਲੋ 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 ਚਲੋ।
ਚਲੋ ਆ ਜਾਓ।
ਕਿੱਧਰ
ਕਿੱਦਨ ਕੋ ਕਿ ਨਹੀਂ ਕੀਕਣ ਕੋ ਹੁੰਦਾ ਗਾ।
ਕੀਕਣ ਕੋ
ਕੀਕਣ ਕੋ ਹੁੰਦਾ, ਕੀਕਣ ਕੋ, ਠੀਕ ਹੈ ਨਾ?
ਠੀਕ। ਉਹ ਨਵਾਂ ਲਾਤਾ ਫੜ ਲੈ ਪੁੱਤ ਰੋਟੀ।
ਉਹ ਬਹੁਤ ਵਧਾਈ ਹੈ ਮੰਮੀ, ਬਹੁਤ ਬਹੁਤ ਟਾਈਮ ਪੀਸ ਨਵਾਂ ਲੱਗ ਗਿਆ। ਬਸ ਰਿੱਕੀ ਬਸ।
ਇਹਦਾ ਪਰਸੋਂ ਦਾ ਲਾਇਆ। ਅੱਛਾ, ਦੇਖਿਆ ਨਹੀਂ, ਅੱਜ ਉੱਧਰ ਗਈ ਵੀਡੀਓ ਬਣਾਉਂਦੇ, ਤੂੰ ਕਦੇ ਗਈ ਨੀ।
ਹਾਂ ਪੁੱਤ,
ਉਹ ਸੇ ਭਾਜੀ ਠੰਡੀ ਹੁੰਦੀ ਨੇ ਰੋਟੀ ਖਾਣਾ।
ਖੜ ਜਾਂਦਾ ਸੀ, ਮੈਂ ਤਾਂ ਨਾਲੇ ਚ ਮਾਰੇ ਚੱਕ ਕੇ ਖੜਾ ਹੀ ਰਹਿੰਦਾ ਸੀ।
ਭੂਆ ਆ ਜਾ, ਆ ਜਾ ਠੀਕ ਆ।
ਮਨਪ੍ਰੀਤ ਸੇ ਭਾਜੀ ਠੰਡੀ ਹੁੰਦੀ ਨੇ।
ਹਾਂਜੀ, ਇਹਨੂੰ ਨਹੀਂ ਦਿਖਾਉਣਾ। ਲਓ ਬਈ, ਇਹ ਸਾਡੀ ਛੋਟੀ ਜਿਹੀ ਕਿਊਟ ਜੀ ਕੁੜੀ ਨੇ ਕਰੁੰਡੀ ਧਰੀ ਆ ਭਾਈ, ਮੱਥਾ ਟੇਕ ਦਈਏ ਚ।
ਇਹ ਦੁਬਾਰੇ ਬਣਾਈ ਆ।
ਆਏ ਹਾਏ ਵਾਹਿਗੁਰੂ ਜੀ। ਤੂੰ ਬਣਾ ਵੀਡੀਓ ਬਣਾ, ਆਈ ਫੜ ਕੇ ਰੱਖਣਾ ਆਈ, ਆਈ ਰੱਖ ਆਈ।
ਸਕਾਈ ਸ਼ਾਟ। ਓਕੇ ਓਕੇ।
ਇੱਕ ਤੇ ਕਰ ਲਈ ਮਨ ਤੇ ਜੇ ਕਰਨਾ। ਦੋਨਾਂ ਨੂੰ ਇਕੱਠੇ ਨੂੰ ਧਰ ਕੇ ਚਲਾਉਣਾ ਇੱਥੇ, ਫੇਰ ਵਧੀਆ ਲੱਗੂਗੀ।
ਖੜ ਜਾ ਨੂਰਾ,
ਓਏ ਮੈਂ ਲਾ ਦੂੰ ਕੱਲਾ।
ਇੱਥੇ ਸਾਈਡ ਤੇ ਧਰ ਕੇ ਲਾਓ ਉਰੇ।
ਚਲਾ ਦੇ ਚੱਕਰੀ। ਆਪਣੇ ਉਧਰ ਕੋਈ ਨਾ, ਇੱਧਰ ਵੀ ਦਿਖਾਣਾ।
ਏ ਚੱਕਰੀ ਆ। ਓਏ ਇਹਨੂੰ ਖੜ ਕੇ ਚਲਾਉਣਾ ਸੀ। ਉਹ ਤਾਂ ਹੱਥ ਨਾਲ
ਇਹ ਡਰਦਾ ਨਹੀਂ, ਬਾਲਾ ਭੈੜਾ ਇਹ। ਇੱਧਰ ਆਪਣੇ। ਓਏ ਖੜ ਜਾ ਨੂਰ, ਹਜੇ ਨਾ ਚਲਾ, ਖੜ ਜਾ।
ਦੋਨੇ ਜਾਣੇ
ਸਕਾਈ ਸ਼ਾਟ ਚਲਾਉਣਾ, ਸਕਾਈ ਸ਼ਾਟ। ਖੜ ਜਾ, ਸਕਾਈ ਪਹਿਲਾਂ।
ਸਕਾਈ ਸ਼ਾਟ ਚਲਾਉਣੇ, ਸਿੰਗਲ ਸਕਾਈ ਸ਼ਾਟ ਚਲਾਉਣੇ ਸਿੰਗਲ।
ਹਾਂ, ਖੜ ਜਾ, ਖੜ ਜਾ, ਸਕਾਈ ਸ਼ਾਟ ਚਲਾਉਣੇ ਆ। ਖੜ ਜਾ ਨੂਰ, ਮੰਨ ਲਿਆ ਕਰ। ਉਹ ਤੇ ਸਕਾਈ ਸ਼ਾਟ ਚਲਾਉਣੇ ਆ।
ਉਧਰ ਮੁੜ ਜਾਓ।
ਇਹ ਕੀ ਆ? ਵੀਡੀਓ ਬਣਾਉਣੀ ਬਲੌਗ।
ਚਲੋ ਵੀ ਖੜ ਗਿਆ। ਚਲੋ ਦੋਨੇ ਜਾਣੇ ਲਾ ਦੋ।
ਹਾਂ, ਚਾਚੀ ਦਾ ਬਲੌਗ।
ਓ ਵੈਰੀ ਗੁੱਡ।
ਗੋਡਾ
ਇਹ ਸਿੰਗਲ ਸਿੰਗਲ ਹੈ।
ਰਹੋ
ਵਾਹ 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 ਵਾਹ।
ਮੁਮਤਾਜ ਦੂਰ
ਉਹ ਚੱਲ ਜਾਂਦਾ ਛੇਤੀ।
ਭੱਜਿਆ ਲੱਤਾਂ ਦੁਖਦੀਆਂ ਤੇਰੀਆਂ।
ਅਨਾਰ। ਵਾਹ ਓਏ, ਚੱਜ ਨਾ ਚਲਾ ਦੇ।
ਅਨਾਰ ਪੁੱਤ ਐਂ ਚਲਾਉਂਦੇ ਹੁੰਦੇ ਆ।
ਇਹ ਲੱਭਦਾ ਵੀ ਕੋਠੇ ਤੇ ਕੀ ਆ।
ਅਨਾਰ ਐਂ ਚਲਾਉਂਦੇ ਹੁੰਦੇ ਆ।
ਅਨਾਰ ਲਿਆ, ਉਹ ਚਲਾ ਦੇ।
ਆ ਚਲਾਤਾ।
ਯਾਰ ਤੁਸੀਂ ਵੀ ਲਿਆਓ ਅਨਾਰ, ਨੂਰ ਯਾਰ ਚਲਾਓ।
ਆਸ਼ਾ, ਮੇਰੇ ਵੀ ਲਿਆ।
ਅਨਾਰ ਲਿਆ ਯਾਰ, ਚਲਾਈਏ।
ਸਾਰੇ ਲਿਆ, ਸਾਰੇ ਚੱਕ ਲਿਆ ਪਟਾਕੇ ਆਪਣੇ। ਸਾਰੇ ਪਟਾਕੇ ਚੱਕ ਲਾ। ਆ ਲੈ ਅਨਾਰ, ਉਧਰੋਂ ਸਕਾਈ ਸ਼ਾਟ, ਦੋ ਦੋ ਚੀਜ਼ਾਂ ਚੱਲ ਰਹੀਆਂ।
ਦੋਨੇ ਅਨਾਰ ਯਾਰ ਇਕੱਠੇ ਚਲਾਓ ਦੋਨੇ ਅਨਾਰ।
ਹੋਰ ਦੋ ਅਨਾਰ ਬਾਲੇ ਸੋਹਣੇ ਲੱਗਣਗੇ।
ਹਾਂ ਇੱਥੇ ਚਲਾਓ ਦੋਨੇ ਅਨਾਰ। Very good. 1
2 3 ਨੂਰ। ਮਜ਼ਾ ਆ ਗਿਆ ਮਜ਼ਾ, ਜਦੋਂ ਦੋਨੇ ਅਨਾਰ ਇਕੱਠੇ ਤੇ ਉਧਰੋਂ ਪਟਾਕਾ ਤੂੰ। ਹਾਏ ਹਾਏ,
ਕੀ ਹੋ ਗਿਆ ਸੀ? ਵੱਜ ਗਿਆ।
ਮੇਰੇ ਵੀ ਚੱਕ ਲੈ।
ਦਸਰਾ ਦੇ ਵਿੱਚ।
ਕਰਦੇ ਪੁੱਤ, ਬੰਦ ਕਰ ਦੇ। ਸਾਰੇ ਬੱਚੇ ਫੋਰਮ ਚ ਹੋ ਗਏ ਨੇ ਪਟਾਕੇ ਚਲਾਉਣ ਵਾਸਤੇ, ਮੀ ਐਂਡ ਦੀਦੂ, ਠੀਕ ਆ। ਉਧਰ ਰਿੱਕੀ ਸਰ ਆ ਗਏ ਨੇ ਟੋਪੀ ਲੈ ਕੇ, ਉਧਰ ਵੱਡਾ ਵੀਰਾ ਵੀ ਕਾਇਮ ਹੋ ਗਿਆ ਟੋਪੀ ਲੈ ਕੇ, ਟੋਪੀ ਲੈ ਕੇ, ਟੋਪੀ ਲੈ ਕੇ।
ਆ ਰਿਹਾ ਨੂਰਾ।
ਇੱਥੇ ਆ।
ਉਹ ਦਾਦੀ ਆਈ ਆ ਮੜੀ।
ਰਿੱਕੀ ਵਾਗੇ ਤਾਂ ਉਹ ਤਾਂ ਉੱਪਰ ਵਾਗੇ ਸੀਗੇ।
ਚਿੰਦੀ ਹੈ।
ਚਲਾਇਆ ਕੀ? ਛੱਡ ਵੀਰਾ ਕਰੀ ਜਾਂਦਾ, ਛੱਡ ਵੀਰਾ ਕਰੀ ਜਾਂਦਾ, ਛੱਡ। ਠੀਕ ਹੈ।
ਲਾਈਟ ਕਿਵੇਂ ਕਰੀਏ?
ਹਾਂ, ਉਹ ਪਿੰਨੀ ਰਾਜਵਿੰਦਰ।
ਚਾਚੀ, ਅਸੀਂ ਆ ਗਏ ਪਟਾਕੇ।
ਖੜ ਜਾ ਯਾਰ, ਖੜ ਜਾ, ਖੜ ਜਾ।
ਰਾਜਵਿੰਦਰ, ਕੀ ਰੱਖੀ ਬੈਠੇ ਹੋ?
ਚਾਚੀ, ਲਾਈਟ ਲੂਟ।
ਬੈਠ ਨਹੀਂ ਹੈਗੀ।
ਤੋੜਤੀ।
ਤੁਸੀਂ ਥੋੜੀ ਆ।
ਰਮਨੇ ਨੂੰ ਬੁਲਾ ਲਓ।
ਸਾਹਮਣੇ ਨੂੰ ਆਈ ਤੋੜ ਦੋ।
ਰਮਨੇ ਨੂੰ।
ਮੈਂ ਲੈ ਕੇ ਆਪ ਚੱਲ ਚੱਲ ਜਾਂਦਾ।
ਖੜ ਜਾ। ਦੇਖਿਓ ਜੇ ਨਾ ਚੱਲਿਆ ਪੁੱਤ।
ਬਸ ਹੋਈ ਆ।
ਚੱਲੀ ਨਹੀਂ, ਲੱਗੀ ਨਹੀਂ ਅੱਗ।
ਅਰਸ਼, ਰਮਨੇ ਨੂੰ ਬੁਲਾ ਲਾ।
ਲੈ।
ਉਹ ਕਿਹੜਾ ਲੱਗਾ ਦੇਖ। ਓਏ ਬਸ ਗੁੰਦਾ ਇੱਧਰ ਹੋ ਜਾਵੇ।
ਓ ਵਾਓ
ਬੰਦਾ ਪਤਾ ਕੁਛ ਨਹੀਂ ਚੱਲਣਗੇ ਪਿੱਛੇ ਦਾ।
ਹੋਰ।
ਵਾਓ।
ਚਿਪ ਚਿਪ ਉਹ ਥੱਲੇ ਚਿਪ ਚਿਪ ਹੈ ਜੋ ਰੇਤਾ ਪਾ ਲਓ ਜ਼ਿਆਦਾ, ਮੇਰੇ ਹਿਸਾਬ ਨਾਲ ਥੱਲੇ ਚੱਲੀ ਪਈ ਆ।
ਵੀਰੇ ਸਹੀ ਨਹੀਂ ਹੈਗੀ ਹੈ, ਇਧਰ ਨੂੰ ਕਰਕੇ ਚਲਾਓ ਜਾਂਦਾ। ਇਹ ਪਿੰਗੀ ਜੀ ਕਰਕੇ ਕਿਉਂ ਚਲਾਈ ਜਾਂਦੇ ਹੋ ਤੁਸੀਂ? ਤੁਸੀਂ ਫੇਰ ਹੀ ਨਹੀਂ ਪਤਾ ਇਹ ਇੱਧਰ ਨੂੰ ਆ ਜੇ, ਮੈਨੂੰ ਐ ਲੱਗਦਾ।
ਉਹ ਵੀ ਲੱਗ ਜਾਓ।
ਏ ਓ ਵਾਹ ਬਈ, ਏ
ਹੁਣ ਉਲਟ ਕਰੋ ਇਹ।
ਕੀ ਬਾਤ,
ਉਲਟ ਕਰੋ।
ਬੜਾ ਕਾਲਾ ਪਾਉਂਦੀ
ਕੀ ਬਾਤ ਹੈ। ਅਨਾਰ ਰੱਖਤੇ ਆ, ਹੁਣ ਇਕੱਠੇ ਚਲਾਵਾਂਗੇ ਇਹਨਾਂ ਨੂੰ। ਕਿੰਨੇ ਰੱਖਤੇ? ਉਹ ਨਾਲ ਹੀ ਚਿੜ ਚਿੜ ਰੱਖੀ ਪਈ ਆ। ਚੱਲ ਪੈਂਦੇ ਯਾਰ, ਕੁਛ ਨਹੀਂ ਹੁੰਦਾ। ਰਿੱਕੇ ਉੱਤੇ ਨਾ ਪਵਾ ਲਿਓ। ਏ ਪਰ ਪੁੱਠੇ ਕੰਮ ਤਾਂ ਹੈਗੇ ਨੇ। ਹਾਂ।
ਲਾਦੀ ਮੈਨੂੰ।
ਤਾਰੇ ਜ਼ਮੀਨ ਪਰ, ਤਾਰੇ ਜ਼ਮੀਨ ਪਰ।
ਇੱਕ ਐਂਡ ਤੇ ਨਾਲ ਚਲਾ।
ਸਕਾਈ ਸ਼ਾਟ ਚਲਾ ਰਹੇ ਆ 50 ਵਾਲਾ, 50 ਵਾਲਾ।
ਮੰਮਾ।
ਦੀਦੀ, 50 ਵਾਲਾ ਗਾ। ਲੋ ਬਈ, ਹੌਲੇ ਜਿਹੇ ਹੋ ਕੇ ਪਟਾਕੇ ਬਚਾ ਕੇ ਆਪਦੇ ਗਾਏ ਹੋਏ।
ਚੱਲ ਫੇ। ਨਹੀਂ, ਬਹੁਤ ਪਏ ਨੇ ਇਹ ਤਾਂ। ਵਾਪਸ ਲਿਓ ਬਾਕੀ ਵੀ। ਦੇਖੋ, ਆਹ ਤਾਂ ਗੁੰਤਾਜ ਦੇ ਨਹੀਂ ਹੈਗੇ ਵਿੱਚ।
ਖੜ ਜਾ, ਖੜ ਜਾ,
ਆ ਪਏ ਆ।
ਸਾਰੀ ਗੁੰਤਾਜ ਦੇ ਨੇ।
ਹਾਂ, ਗੁੰਤਾਜ ਦੇ ਆ। ਆ ਵੀ ਫੜੋ, ਫੇਰ ਰਹੂਗਾ ਐਵੇਂ।
ਆ ਵੀ ਗੁੰਤਾਜ ਦੇ।
ਹਾਂ, ਇਹ ਵੀ ਗੁੰਤਾਜ ਦੇ।
ਇਹ ਬਾਬਿਆਂ ਤੇ ਚਲਾਵਾਂਗੇ।
ਹਾਂ, ਸਾਰੇ ਆਹ ਡਿੱਗ ਪਿਆ ਇੱਧਰ।
ਅੱਜ ਤੂੰ ਆਪਣਾ ਸਮਾਨ ਚੱਕ।
ਉਹ ਤਾਂ ਲੈ ਗਏ ਸਾਰੇ ਥੱਲੇ, ਸਾਰੇ ਲੈ ਗਏ।
ਹਾਂ, ਸਵਾਈਆਂ ਕਿੱਥੇ ਮਨ ਆ ਫੜਾਓ ਬਈ।
ਉਹ ਸੀ ਦੀਦੀ ਕੋਲੇ, ਫੜੋ। ਦੀਦੀ, ਦੇ ਦੋ, ਵਾਧੂ ਪਈਆਂ ਨੇ। ਦੀਦੀ, ਵਾਧੂ ਪਈਆਂ ਨੇ, ਦੇ ਦੋ।
ਮੁੱਕੇ ਨਹੀਂ ਆ ਤਾਂ ਭੈਣ ਦਾ ਚਾਰ ਜਣਿਆਂ ਦਾ।
ਆਇਆ ਓਏ, ਹੈਗਾ ਲੈਟਰ ਤੇਰੇ ਕੋਲ?
ਹਾਂ ਹਾਂ,
ਸਾਹਮਣੇ ਪਟਾਸ ਪਟਾਸ ਕੱਢ।
ਪਟਾਸ ਪਈ ਆ, ਪਈ ਰਹਿਣ ਸਾਈਡ। ਹਾਂ, ਆਪਾਂ ਉਹੀ ਕੰਮ ਇਹਨੂੰ ਸਾਈਡ ਤੇ ਰੱਖ ਦੇ, ਇਹ ਤੇ ਅੱਗ ਨਾ ਪੈ ਜੇ।
ਲੈ ਚਲਾ। ਹੈਗਾ ਲੈਟਰ ਤੇਰੇ ਕੋਲ?